ਦੋਸਤੋ, ਸਵਾਗਤ ਹੈ ਅੱਜ ਦੀ ਸਾਡੀ ਨਵੀਂ ਇਤਿਹਾਸਕ ਵੀਡੀਓ ਦੇ ਵਿੱਚ। ਦੋਸਤੋ, ਆਪਾਂ ਕਈ ਭਾਗਾਂ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ Khalsa Raj ਦਾ ਇਤਿਹਾਸ ਤੁਹਾਨੂੰ ਸੁਣਾਉਣ ਲੱਗੇ ਹਾਂ। ਪਰ ਦੋਸਤੋ, ਇੱਕ ਬਹੁਤ ਹੀ ਦੁੱਖ ਦੀ ਗੱਲ ਹੈ ਕਿ ਜਿਹੜੇ ਲੋਕ ਵੀਡੀਓ ਨੂੰ ਦੇਖਦੇ ਨੇ, ਬਹੁਤ ਘੱਟ ਸੰਖਿਆ ਦੇ ਵਿੱਚ ਨੇ। ਬਾਕੀ ਦੋਸਤੋ, ਕੋਈ ਵੀ ਲਾਈਕ, ਸ਼ੇਅਰ, ਕਮੈਂਟ ਕਰਕੇ ਕੋਈ ਵੀ ਆਪਣੀ ਰਾਏ ਨਹੀਂ ਦਿੰਦਾ। ਬਹੁਤ ਹੀ ਦੁੱਖ ਦੀ ਗੱਲ ਹੈ, ਕਿਉਂਕਿ ਅਸੀਂ ਇਤਿਹਾਸ ਇਸ ਕਰਕੇ ਸੁਣਾਉਂਦੇ ਸੀ ਤਾਂ ਕਿ ਸਾਡੇ ਪੰਜਾਬ ਦੇ ਲੋਕ ਸਾਡੇ ਇਤਿਹਾਸ ਨੂੰ ਜਾਣ ਕੇ ਉਸ ਬਾਰੇ ਖੋਜ ਕਰ ਸਕਣ ਵੀ ਸਾਡਾ ਜਿਹੜਾ ਪਿਛੋਕੜ ਸੀਗਾ ਉਹ ਕਿਸ ਤਰੀਕੇ ਦਾ ਸੀਗਾ। ਪਰ ਬਹੁਤ ਘੱਟ ਤਾਦਾਦ ਦੇ ਵਿੱਚ ਲੋਕ ਵੀਡੀਓ ਨੂੰ ਦੇਖਦੇ ਨੇ। ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਲੋਕ ਦੇਖਿਆ ਕਰੋ। ਤੇ ਅੱਜ ਆਪਾਂ ਤੁਹਾਨੂੰ ਮਹਾਰਾਜਾ ਰਣਜੀਤ ਸਿੰਘ ਦੇ ਇਤਿਹਾਸ ਬਾਰੇ ਅਤੇ ਉਹਨਾਂ ਦੀ ਸੰਤਾਨ ਤੇ ਵਿਆਹ ਬਾਰੇ, ਅੱਗੇ ਜਿੰਨੇ ਵਿਆਹ ਹੋਏ ਸੀਗੇ ਉਹਨਾਂ ਬਾਰੇ ਦੱਸਾਂਗੇ ਅੱਜ ਦੀ ਵੀਡੀਓ ਦੇ ਵਿੱਚ। ਦੋਸਤੋ, ਆਪਾਂ ਚੌਥੇ ਭਾਗ ਦੇ ਵਿੱਚ ਪਹਿਲੇ ਵਿਆਹ ਬਾਰੇ ਦੱਸਿਆ ਸੀ, ਜਿਹੜਾ ਕਿ ਮਹਾਰਾਜਾ ਰਣਜੀਤ ਸਿੰਘ ਦਾ ਮਹਿਤਾਬ ਕੌਰ ਨਾਲ ਹੋਇਆ ਸੀ। ਉਸ ਤੋਂ ਹੁਣ ਅਗਲੇ ਵਿਆਹ ਬਾਰੇ ਅੱਜ ਤੁਹਾਨੂੰ ਦੱਸਣ ਲੱਗਿਆ ਵੀ ਦੂਜਾ ਵਿਆਹ ਕਿਸ ਨਾਲ ਹੋਇਆ ਸੀ। ਕਨ੍ਹਈਆ ਮਿਸਲ ਸੀ ਜਿਹੜੀ, ਉਹਦੀ ਪਹਿਲਾਂ ਸ਼ੁਕਰਚਾਰੀਆ ਮਿਸਲ ਨਾਲ ਬਹੁਤ ਜ਼ਿਆਦਾ ਸਖਤ ਜਿਹੜੀ ਦੁਸ਼ਮਣੀ ਸੀਗੀ। ਤਾਂ ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਵਿਆਹ ਗਾ ਮਹਿਤਾਬ ਕੌਰ ਨਾਲ ਹੋ ਜਾਂਦਾ ਤੇ ਜਿਹੜੀ ਦੁਸ਼ਮਣੀ ਹੈ ਉਹ ਦੋਸਤੀ ਦੇ ਵਿੱਚ ਬਦਲ ਜਾਂਦੀ ਹੈ। ਸਤਾਰਾਂ ਸੌ ਨੜਿਨਵੇਂ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਸਦਾ ਕੌਰ ਦੀ ਸਲਾਹ ਦੇ ਨਾਲ Lahor ਦੇ ਉੱਤੇ ਕਬਜ਼ਾ ਵੀ ਕੀਤਾ। ਮਹਾਰਾਜਾ ਰਣਜੀਤ ਸਿੰਘ ਦੇ ਘਰ ਕਈ ਸਾਲਾਂ ਮਗਰੋਂ ਮਹਿਤਾਬ ਕੌਰ ਦੀ ਕੁੱਖੋਂ ਸਰਦਾਰ ਸ਼ੇਰ ਸਿੰਘ ਤੇ ਸਰਦਾਰ ਤਾਰਾ ਸਿੰਘ ਪੈਦਾ ਹੋਏ। ਸ਼ੇਰ ਸਿੰਘ ਪੰਜਾਬ ਦਾ ਕੁਛ ਅਰਸੇ ਲਈ ਮਹਾਰਾਜਾ ਬਣਿਆ ਅਤੇ ਅਠਾਰਾਂ ਸੌ ਤਰਤਾਲੀ ਦੇ ਵਿੱਚ ਉਸਦਾ ਕਤਲ ਕਰ ਦਿੱਤਾ ਗਿਆ। ਕੰਵਰ ਤਾਰਾ ਸਿੰਘ ਦੀ ਮੌਤ ਆ ਜਿਹੜੀ ਉਹ ਦਸੂਹਾ ਦੇ ਵਿੱਚ ਹੋਈ ਅਤੇ ਉਹਨਾਂ ਦੀ ਸਮਾਧ ਅੱਜ ਵੀ ਉਸ ਸਥਾਨ 'ਤੇ ਬਣੀ ਹੋਈ ਹੈ। ਮਹਾਰਾਣੀ ਮਹਿਤਾਬ ਕੌਰ ਦੀ ਜਿਹੜੀ ਮੌਤ ਆ ਉਹ ਅਠਾਰਾਂ ਸੌ ਤੇਰਾਂ ਦੇ ਵਿੱਚ ਹੋਈ। ਉਸ ਸਮੇਂ ਉਹਨਾਂ ਦੇ ਵਿਆਹ ਨੂੰ ਅਠਾਰਾਂ ਵਰ੍ਹੇ ਬੀਤ ਚੁੱਕੇ ਸੀ। ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਦੂਜਾ ਵਿਆਹ ਗਾ ਉਹ ਦਤਾਰ ਕੌਰ ਨਾਲ ਹੋਇਆ, ਸਤਾਰਾਂ ਸੌ ਸਤਾਨਵੇਂ ਦੇ ਵਿੱਚ ਹੋਇਆ। ਦਤਾਰ ਕੌਰ ਨਕਈ ਮਿਸਲ ਦੇ ਸਰਦਾਰ ਰਣ ਸਿੰਘ ਦੀ ਬੇਟੀ ਸੀ। ਇਸ ਵਿਆਹ ਦਾ ਜਿਹੜਾ ਸਭ ਤੋਂ ਵੱਡਾ ਕਾਰਨ ਸੀਗਾ, ਕਿਉਂਕਿ ਪਹਿਲੇ ਵਿਆਹ ਦੇ ਵਿੱਚ ਬੱਚੇ ਨਹੀਂ ਹੋਏ ਸੀਗੇ, ਇਸ ਕਰਕੇ ਮਹਾਰਾਜਾ ਰਣਜੀਤ ਸਿੰਘ ਨੂੰ ਦੂਜਾ ਵਿਆਹ ਕਰਵਾਉਣਾ ਪਿਆ ਸੀਗਾ ਅਤੇ ਇਸ ਮਿਸਲ ਦਾ ਮਹਾਰਾਜਾ ਰਣਜੀਤ ਸਿੰਘ ਨੂੰ ਬਹੁਤ ਵੱਡਾ ਫਾਇਦਾ ਅਤੇ ਮਦਦ ਵੀ ਮਿਲੀ। ਇਸ ਲੜਕੀ ਦਾ ਅਸਲੀ ਨਾਮ ਸੀ ਜਿਹੜਾ ਉਹ ਰਾਜ ਕੌਰ ਸੀ, ਪਰ ਜਿਹੜੀ ਮਹਾਰਾਜੇ ਦੀ ਮਾਤਾ ਸੀ ਉਹਦਾ ਨਾਮ ਵੀ ਰਾਜ ਕੌਰ ਹੋਣ ਕਰਕੇ ਉਹਦਾ ਨਾਮ ਬਦਲ ਕੇ ਦਤਾਰ ਕੌਰ ਰੱਖ ਦਿੱਤਾ ਗਿਆ। ਉਸ ਦੀ ਕੁੱਖੋਂ ਮਹਾਰਾਜਾ ਰਣਜੀਤ ਸਿੰਘ ਦਾ ਵੱਡਾ ਲੜਕਾ ਖੜਕ ਸਿੰਘ ਪੈਦਾ ਹੋਇਆ। ਸਭ ਤੋਂ ਵੱਡਾ ਲੜਕਾ ਹੋਣ ਕਰਕੇ ਅਠਾਰਾਂ ਸੌ ਉਨਤਾਲੀ ਦੇ ਵਿੱਚ ਖੜਕ ਸਿੰਘ ਮਹਾਰਾਜਾ ਬਣ ਗਿਆ ਅਤੇ ਅਠਾਰਾਂ ਸੌ ਅਠਾਰਾਂ ਦੇ ਵਿੱਚ ਦਤਾਰ ਕੌਰ ਦੀ ਮੌਤ ਹੋ ਜਾਂਦੀ ਆ। ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਤੀਸਰਾ ਵਿਆਹ ਸੀਗਾ, ਉਹ ਸਿਆਲਕੋਟ ਦੇ ਰਈਸ ਸਰਦਾਰ ਮੰਨਾ ਸਿੰਘ ਔਲਖ ਜੱਟ ਦੀ ਲੜਕੀ ਜਿੰਦ ਕੌਰ ਨਾਲ ਹੋਇਆ, ਜਿਸ ਦੀ ਕੁੱਖੋਂ ਮਹਾਰਾਜਾ ਰਣਜੀਤ ਸਿੰਘ ਦਾ ਸਭ ਤੋਂ ਛੋਟਾ ਬੇਟਾ ਦਲੀਪ ਸਿੰਘ ਪੈਦਾ ਹੋਇਆ ਸੀ, ਜੋ ਕਿ ਪੰਜਾਬ ਦਾ ਆਖਰੀ ਮਹਾਰਾਜਾ ਪੰਜਾਬ ਸੀ। ਅੰਗਰੇਜ਼ਾਂ ਨੇ ਅਠਾਰਾਂ ਸੌ ਛਿਆਲੀ ਦੇ ਵਿੱਚ ਪੰਜਾਬ ਤੇ ਕਬਜ਼ਾ ਕਰਨ ਮਗਰੋਂ ਬਗਾਵਤ ਦੇ ਦੋਸ਼ ਦੇ ਵਿੱਚ ਮਹਾਰਾਣੀ ਜਿੰਦ ਕੌਰ ਨੂੰ ਕੈਦ ਕਰ ਲਿਆ ਸੀ। ਪਹਿਲਾਂ ਮਹਾਰਾਣੀ ਨੂੰ ਸ਼ੇਖੂਪੁਰਾ ਅਤੇ ਫਿਰ ਉਸ ਤੋਂ ਬਾਅਦ ਯੂਪੀ ਦੇ ਚਿਨਾਰ ਕਿਲ੍ਹੇ ਦੇ ਵਿੱਚ ਕੈਦ ਕਰਕੇ ਰੱਖਿਆ ਗਿਆ। ਇੱਥੋਂ ਕਿਵੇਂ ਨਾ ਕਿਵੇਂ ਕਰਕੇ ਮਹਾਰਾਣੀ ਭੇਸ ਬਦਲ ਕੇ ਨਿਕਲ ਜਾਂਦੀ ਆ ਅਤੇ ਨੇਪਾਲ ਚਲੀ ਜਾਂਦੀ ਆ। ਫਿਰ ਮਹਾਰਾਣੀ ਨੂੰ ਉੱਥੇ ਬੜੇ ਹੀ ਸਨਮਾਨ ਦੇ ਨਾਲ ਰੱਖਿਆ ਜਾਂਦਾ ਹੈ। ਅਠਾਰਾਂ ਸੌ ਇਕਾਹਠ ਦੇ ਵਿੱਚ ਮਹਾਰਾਣੀ ਆਪਣੇ ਲੜਕੇ ਨੂੰ ਮਿਲਣ ਵਾਸਤੇ ਇੰਗਲੈਂਡ ਚਲੀ ਜਾਂਦੀ ਹੈ ਅਤੇ ਅਠਾਰਾਂ ਸੌ ਤਰੇਹਠ ਦੇ ਵਿੱਚ ਮਹਾਰਾਣੀ ਦੀ ਮੌਤ ਆ ਜਿਹੜੀ ਉਹ ਇੰਗਲੈਂਡ ਦੇ ਵਿੱਚ ਹੀ ਹੋ ਜਾਂਦੀ ਆ। ਮਹਾਰਾਜਾ ਰਣਜੀਤ ਸਿੰਘ ਦਾ ਚੌਥਾ ਵਿਆਹ ਸਰਦਾਰ ਸਾਹਿਬ ਸਿੰਘ ਰਈਸ ਗੁਜਰਾਤ ਦੀ ਵਿਧਵਾ ਸਰਦਾਰਨੀ ਰਤਨ ਕੌਰ ਨਾਲ ਅਠਾਰਾਂ ਸੌ ਗਿਆਰਾਂ ਦੇ ਵਿੱਚ ਹੋਇਆ, ਜਿਸ ਦੀ ਕੁੱਖੋਂ ਕਮਲ ਮੁਲਤਾਨ ਪੈਦਾ ਹੋਇਆ, ਜਿਸ ਦਾ ਜ਼ਿਕਰ ਇਤਿਹਾਸ ਦੇ ਵਿੱਚ ਬਹੁਤ ਹੀ ਘੱਟ ਹੈ। ਮਹਾਰਾਜਾ ਰਣਜੀਤ ਸਿੰਘ ਦਾ ਪੰਜਵਾਂ ਵਿਆਹ ਸਰਦਾਰਨੀ ਦਜਾ ਕੌਰ ਨਾਲ ਹੋਇਆ, ਜਿਸ ਦੀ ਕੁੱਖੋਂ ਕੰਵਰ ਕਸ਼ਮੀਰਾ ਅਤੇ ਕੰਵਰ ਪਸ਼ੌਰਾ ਪੈਦਾ ਹੋਏ। ਉਸ ਦੀ ਮੌਤ ਅਠਾਰਾਂ ਸੌ ਉਨਤਾਲੀ ਦੇ ਵਿੱਚ ਹੋਈ। ਜਦ ਮਹਾਰਾਜਾ ਰਣਜੀਤ ਸਿੰਘ ਦੀਆਂ ਦੋ ਪਤਨੀਆਂ ਮੌਜੂਦ ਸਨ ਤਾਂ ਉਸ ਟਾਈਮ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੋ ਜਾਂਦੀ ਆ। ਪਰ ਅਠਾਰਾਂ ਸੌ ਤਰਤਾਲੀ ਤੱਕ ਮਹਾਰਾਜਾ ਰਣਜੀਤ ਸਿੰਘ ਦੇ ਛੇ ਲੜਕੇ ਮਰ ਚੁੱਕੇ ਸਨ। ਸਭ ਤੋਂ ਛੋਟਾ ਬੇਟਾ ਦਲੀਪ ਸਿੰਘ ਸੀ, ਇਸ ਲਈ ਉਹੀ ਨਾਬਾਲਗ ਪੰਜਾਬ ਦਾ ਮਹਾਰਾਜਾ ਬਣ ਗਿਆ ਸੀ। ਉਸ ਦੀ ਮਾਤਾ ਜੀ ਸਰਪ੍ਰਸਤ ਬਣ ਗਈ ਸੀ। ਇਸ ਤੋਂ ਹੀ ਸਾਰਾ ਰਾਜ ਭਾਗ ਖੋਹ ਕੇ ਅੰਗਰੇਜ਼ਾਂ ਨੇ ਪੰਜਾਬ ਨੂੰ ਗੁਲਾਮ ਕਰ ਲਿਆ ਸੀ। ਮਹਾਰਾਜਾ ਰਣਜੀਤ ਸਿੰਘ ਦਾ ਪਹਿਲਾਂ ਔਰਤਾਂ ਦੇ ਮਾਮਲੇ ਵਿੱਚ ਬਹੁਤ ਜ਼ਿਆਦਾ ਪਰਹੇਜ਼ ਹੁੰਦਾ ਸੀਗਾ ਅਤੇ ਬਾਅਦ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੂੰ ਖੁਦ ਨੂੰ ਬਹੁਤ ਜ਼ਿਆਦਾ ਕਮਜ਼ੋਰੀ ਵੀ ਆ ਗਈ ਸੀ। ਇਸ ਕਮਜ਼ੋਰੀ ਨੂੰ ਡੋਗਰਾ ਭਾਈਆਂ ਨੇ ਬਹੁਤ ਚੰਗੀ ਤਰ੍ਹਾਂ ਸਮਝਿਆ ਅਤੇ ਇਸ ਕਮਜ਼ੋਰੀ ਦਾ ਉਹਨਾਂ ਨੇ ਬਹੁਤ ਜ਼ਿਆਦਾ ਨਜਾਇਜ਼ ਫਾਇਦਾ ਵੀ ਚੱਕਿਆ। ਮਹਾਰਾਜਾ ਰਣਜੀਤ ਸਿੰਘ ਦੇ ਜਿਹੜੇ ਲੜਕੇ ਸੀਗੇ ਉਹ ਬਹੁਤ ਜਲਦੀ ਮਰ ਗਏ ਸਨ, ਪਰ ਦਲੀਪ ਸਿੰਘ ਨੇ ਕਾਫੀ ਲੰਮੀ ਉਮਰ ਭੋਗੀ। ਉਸਨੇ ਫਰਾਂਸ ਦੇ ਵਿੱਚ ਜਾ ਕੇ ਇੱਕ ਫਰਾਂਸ ਦੀ ਜਵਾਨ ਔਰਤ ਦੇ ਨਾਲ ਵਿਆਹ ਕਰਵਾ ਲਿਆ ਸੀ, ਜਿਸ ਤੋਂ ਕਿ ਇੱਕ ਲੜਕਾ ਪੈਦਾ ਹੋਇਆ ਸੀ। ਉਸ ਲੜਕੇ ਦੇ ਗਾਹਾਂ ਦੋ ਲੜਕੀਆਂ ਹੋਰ ਪੈਦਾ ਹੋਈਆਂ ਸਨ। ਇਸ ਤੋਂ ਅੱਗੇ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਭਾਗ ਸੀਗਾ, ਉਹ ਖਤਮ ਹੋ ਗਿਆ ਸੀ। ਲੜਕੀਆਂ ਤੋਂ ਗਾਹਾਂ ਲੜਕਾ ਨਾ ਪੈਦਾ ਹੋਣ ਕਰਕੇ ਜਿਹੜਾ ਪੂਰਾ ਖਾਨਦਾਨ ਆ, ਉਹ ਖਤਮ ਹੋ ਗਿਆ ਸੀਗਾ। ਤੇ ਅੱਜ ਜਿਹੜੀ ਸਮਾਧ ਹੈ ਮਹਾਰਾਜਾ ਦਲੀਪ ਸਿੰਘ ਦੀ, ਉਹ ਇੰਗਲੈਂਡ ਦੇ ਵਿੱਚ ਬਣੀ ਹੋਈ ਆ। ਦੋਸਤੋ, ਤੁਹਾਡੇ ਇਸ ਇਤਿਹਾਸ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਦੋਸਤੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ। ਜੇ ਤੁਸੀਂ ਵਧੀਆ ਲਾਈਕ ਸ਼ੇਅਰ ਕਰੋਗੇ ਤਾਂ ਆਪਾਂ ਇਸ ਇਤਿਹਾਸ ਨੂੰ ਹੋਰ ਵੀ ਅੱਗੇ ਤੁਹਾਨੂੰ ਪੜ੍ਹ ਕੇ ਸੁਣਾਵਾਂਗੇ। ਤੇ ਮਿਲਦੇ ਆਪਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।